ਮਰ ਗਈ ਮਨੂ ਕੇ ਹੈ। ਧੜੇਬੰਦੀ ਮੁਰਦਾਬਾਦ, ਮੁਰਦਾਬਾਦ, ਧੜੇਬੰਦੀ ਮੁਰਦਾਬਾਦ, ਹਲਕਾ ਵਿਧਾਇਕ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ, ਹਲਕਾ ਵਿਧਾਇਕ
ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪ੍ਰਸ਼ਾਸਨ ਹਾਏ ਹਾਏ।
ਜਗਰਾਉਂ ਦੇ ਡਿਸਪੋਜ਼ਲ ਰੋਡ ਤੇ ਕੂੜੇ ਦੇ ਪਹਾੜਾਂ ਨੂੰ ਚੁਕਵਾਉਣ ਦੇ ਲਈ ਲੋਕਾਂ ਵੱਲੋਂ ਨਗਰ ਕੌਂਸਲ ਦੇ ਖਿਲਾਫ ਪਿਛਲੇ ਅਠਾਰਾਂ ਦਿਨਾਂ ਤੋਂ ਧਰਨਾ ਲਗਾ ਕੇ ਜਿੱਥੇ ਰੋਡ ਨੂੰ ਬੰਦ ਕੀਤਾ, ਉੱਥੇ ਹੀ ਅੱਜ ਇਹਨਾਂ ਨੇ ਕੂੜਾ ਨਾ ਚੱਕੇ ਜਾਣ ਕਰਕੇ ਰੋਸ ਪ੍ਰਦਰਸ਼ਨ ਕੀਤਾ ਤੇ ਨਗਰ ਕੌਂਸਲ ਦਫ਼ਤਰ ਅੱਗੇ ਧਰਨਾ ਲਗਾਇਆ। ਉਹਨਾਂ ਕਿਹਾ ਕਿ ਜਦੋਂ ਤੱਕ ਪੂਰਾ ਡਿਸਪੋਜ਼ਲ ਰੋਡ ਸਾਫ਼ ਨਹੀਂ ਹੁੰਦਾ, ਉਦੋਂ ਤੱਕ ਉਹ ਆਪਣਾ ਧਰਨਾ ਇਸੇ ਤਰ੍ਹਾਂ ਹੀ ਜਾਰੀ ਰੱਖਣਗੇ।
ਅੱਜ ਵੀਹਵਾਂ ਦਿਨ ਹੋ ਗਿਆ ਇੱਥੇ ਆਪਾਂ ਨੂੰ ਸੰਘਰਸ਼ ਕਰਦਿਆਂ ਨੂੰ। ਉਹ ਦੁਪਹਿਰ ਵਾਲੇ ਮੁੰਡੇ ਵਿਚਾਰੇ ਕੰਮ ਤੇ ਜਾਂਦੇ ਆ, ਸ਼ਾਮ ਵਾਲੇ ਮੁੰਡੇ ਆਉਂਦੇ ਆ, ਰਾਤ ਨੂੰ ਡਿਊਟੀਆਂ ਕਰਕੇ ਆਪਣੇ ਕੰਮਾਂ ਤੋਂ ਆ ਜਾਂਦੇ ਇੱਥੇ। ਸਾਰੇ ਇੱਥੇ ਮਜ਼ਦੂਰ ਲੋਕ ਰਹਿੰਦੇ ਸਾਡੇ ਏਰੀਏ 'ਚ। ਉਹ ਹੁਣ ਇਹਨਾਂ ਦਾ ਨਾ ਵੀ ਜਿਵੇਂ ਇਹਨਾਂ ਦਾ ਇਹ ਬਣਿਆ ਹੋਇਆ ਹੈਗਾ ਵੀ ਅਸੀਂ ਇਹ ਚਲੇ ਜਾਣ ਕਿਸੇ ਨਾ ਕਿਸੇ ਤਰ੍ਹਾਂ ਇੱਥੋਂ, ਵੀ ਅਸੀਂ ਜਿਹੜਾ ਪੁਆਇੰਟ ਨਾ ਬੰਦ ਕਰੀਏ। ਆਫਰ ਇਹ ਆ ਰਹੀ ਆ ਉੱਧਰੋਂ ਵੀ ਤੁਸੀਂ ਸਾਡੀਆਂ ਰੇਹੜੀਆਂ ਸਟਾਈ ਚੱਲੋ, ਅਸੀਂ ਕੂੜਾ ਚੁੱਕੀ ਜਾਵਾਂਗੇ। ਹੁਣ ਫਿਰ ਅਸੀਂ ਤਾਂ ਇਹ ਕੰਮ ਤੇ ਬਹਿ ਗਏ, ਇਹ ਤਾਂ ਭਾਵੇਂ ਦੋ ਮਹੀਨੇ ਬਾਅਦ ਲਓ, ਛੇ ਮਹੀਨੇ ਬਾਅਦ ਲਓ, ਰੇਹੜੀਆਂ ਸੱਟ ਦੇਣਗੇ, ਚੁੱਕ ਲੈਣਗੇ। ਅਤੇ ਇੱਕ ਜਿਹੜੀ ਮੇਨ ਦਿੱਕਤ ਆ ਹੁਣ ਇੱਥੇ, ਇਹ ਕੂੜਾ ਸੁੱਟਦੇ ਨਹੀਂ, ਕੋਈ ਨਹੀਂ ਇੱਥੇ ਪਸ਼ੂ ਆ ਰਿਹਾ। ਤਕਰੀਬਨ ਤਕਰੀਬਨ ਜਿੱਦਾਂ ਦਾ ਇਹਨਾਂ ਨੂੰ ਕੂੜਾ ਸੁੱਟਣਾ ਬੰਦ ਕੀਤਾ, ਸਿੰਗਲ ਪਸ਼ੂ ਨਹੀਂ ਆ ਰਿਹਾ। ਇਹ ਸਾਨੂੰ ਇਹ ਆ ਵੀ ਇੱਥੇ ਇਹ ਜਿਹੜਾ ਪੁਆਇੰਟ ਆ ਬਿਲਕੁਲ ਜ਼ੀਰੋ ਕਰਕੇ ਦਿੱਤਾ ਜਾਵੇ। ਜਿਹੜੇ ਸਾਡੇ ਲੋਕ ਲੰਘਦੇ ਇੱਥੋਂ, ਸਾਡੇ ਬੱਚੇ ਲੰਘਦੇ ਸਕੂਲ ਵਾਲੇ ਜਾਂ ਜਿਹੜੇ ਬਜ਼ੁਰਗ ਦੇ ਉਦੋਂ ਸੱਟ ਵੱਜੀ ਆ, ਉਹਦਾ ਕਾਰਨ ਇਹੀ ਚੀਜ਼ਾਂ ਬਣੀਆਂ। ਇੱਕ ਇੱਕ ਬਣਿਆ ਕੂੜਾ ਅਤੇ ਇੱਕ ਬਣਿਆ ਡੰਗਰ। ਇਹ ਚੀਜ਼ਾਂ ਤੋਂ ਨਿਜਾਤ ਲਈ ਇੱਥੇ ਕੂੜਾ ਸੁੱਟਣਾ ਬੰਦ ਕਰਾਉਣਾ ਗਾ, ਠੀਕ ਹੈ। ਜਿੰਨਾ ਚਿਰ ਇਹ ਸੰਘਰਸ਼ ਕਹਿਣਗੇ ਅਸੀਂ ਕਰਾਂਗੇ, ਪਰ ਇਹ ਪੁਆਇੰਟ ਅਸੀਂ ਬੰਦ ਕਰਾਉਣਾ ਗਾ। ਹੁਣ ਸਾਡੀ ਇਹ ਮਿਥੀ ਹੋਈ ਆ।
ਸਰਕਾਰਾਂ ਤੇ ਸਿਵਲ ਪ੍ਰਸ਼ਾਸਨ ਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਹੈ। ਜਿਹੜੇ ਦੇਸ਼ ਦੇ ਵਿੱਚ ਕੂੜੇ ਚੁਕਾਉਣ ਦੇ ਲਈ ਸਾਨੂੰ ਧਰਨੇ ਲਾਉਣੇ ਪੈਣ, ਉਸ ਤੋਂ ਮਾੜਾ ਕੁਝ ਨਹੀਂ ਹੋ ਸਕਦਾ। ਸੋ ਇਹ ਹਾਲਾਤ, ਇਹ ਜਿਹੜੇ ਸਾਰੇ ਲੋਕ ਨੇ ਮਜ਼ਦੂਰ ਭਾਈਚਾਰੇ ਨਾਲ ਸੰਬੰਧਿਤ ਨੇ, ਕਿਰਤੀ ਲੋਕ ਨੇ, ਸਵੇਰੇ ਕਰਕੇ ਆਥਣੇ ਖਾਣ ਵਾਲੇ ਲੋਕ ਨੇ। ਸੋ ਇਹ ਪਿਛਲੇ ਵੀਹ ਇੱਕੀ ਦਿਨਾਂ ਤੋਂ ਧਰਨੇ ਤੇ ਬੈਠੇ ਨੇ। ਸੋ ਇਹ ਪ੍ਰਸ਼ਾਸਨ ਦੇ ਲਈ, ਸਿਵਲ ਦੇ ਅਧਿਕਾਰੀ, ਚਾਹੇ ਉਹ ਡੀਸੀ ਸਾਹਿਬ ਹੈ, ਏਡੀਸੀ ਸਾਹਿਬ ਹੈ, ਐਸਡੀਐਮ ਸਾਹਿਬ ਹੈ, ਈਓ ਸਾਹਿਬ ਹੈ, ਇਹਨਾਂ ਲਈ ਬਹੁਤ ਸ਼ਰਮਨਾਕ ਹੈ ਕਿ ਆ ਕੇ ਇਹਨਾਂ ਦੀ ਸਾਰ ਨਹੀਂ ਲਈ ਗਈ। ਇਹਨਾਂ ਦਾ ਜਿਹੜਾ ਇਹ ਕੂੜੇ ਪਿੱਛੇ ਧਰਨਾ ਤੇ ਇਹ ਨਹੀਂ ਚੁਕਾਇਆ, ਜਿਹੜਾ ਕੂੜਾ ਚੁਕਾਇਆ ਨਹੀਂ ਜਾ ਰਿਹਾ, ਧਰਨੇ ਵਾਲਿਆਂ ਨੂੰ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਸੋ ਇਹ ਬਹੁਤ ਸ਼ਰਮਨਾਕ ਹੈ। ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਖੰਨਾ ਜੀ ਨੇ ਕਿਹਾ ਵੀ ਵੱਡਾ ਸੰਘਰਸ਼ ਉਲੀਕਣ ਦੀ ਤਿਆਰੀ ਹੈ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸੁਨੇਹਾ ਲੱਗੂਗਾ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਇਸ ਧਰਨੇ 'ਚ ਸ਼ਮੂਲੀਅਤ ਕਰੋ।
ਕੋਈ ਸ਼ਹਿਰ ਵਾਸੀਆਂ ਨੂੰ ਸਾਥ ਦੇਣ ਵਾਲੀ ਗੱਲ ਤਾਂ ਮਗਰੋਂ ਹੈ।
ਪਹਿਲਾਂ ਜਿਹੜੇ ਤੇਈ ਐਮ ਸੀ ਹੈ, ਪ੍ਰਧਾਨ ਹੈ, ਇੱਥੋਂ ਦੀ ਮੈਡਮ ਐਮ ਐਲ ਏ ਹੈ ਜਾਂ ਐਸ ਡੀ ਐਮ ਹੈ, ਏ ਡੀ ਸੀ ਹੈ, ਉਹਨਾਂ ਨੂੰ ਆਪਦੀ ਜ਼ਿੰਮੇਵਾਰੀ ਤੋਂ ਕੰਮ ਲੈਣਾ ਚਾਹੀਦਾ। ਉਹਨਾਂ ਨੂੰ ਕਾਮਨ ਸੈਂਸ ਹੈ ਨਹੀਂ ਵੀ ਅਸੀਂ ਕੋਈ ਕੰਮ ਕਰਨਾ, ਔਰ ਜਿਹੜਾ ਵਰਕ ਕਲਚਰ ਆ ਖਤਮ ਹੋ ਚੁੱਕਿਆ। ਕੋਈ ਵੀ ਵਿਅਕਤੀ ਇੱਥੇ ਆਪਦੇ ਸਿਰ ਕੰਮ ਲੈਣ ਨੂੰ ਤਿਆਰ ਨਹੀਂ। ਇਹ ਠੀਕ ਹੈ,
ਇਹ ਕੂੜੇ ਕਰਕੇ ਸਮੱਸਿਆ ਕਿੰਨੀ ਕੁ ਆਈ, ਲੋਕ ਕਿੰਨੇ ਕੁ ਔਖੇ ਆ, ਬਿਮਾਰੀ ਬਮੂਰੀ ਫੈਲਣ ਦਾ ਡਰ ਵੀ ਆ।
ਉਹ ਲੋਕ ਤਾਂ ਹੀ ਔਖੇ ਆ। ਹੁਣ ਆਪਾਂ ਸਾਰੇ ਖੜ੍ਹੇ ਆ, ਆਪਾਂ ਨੂੰ ਕਿੰਨੀ ਬਦਬੂ ਆ ਰਹੀ ਹੈ, ਚਾਰੇ ਪਾਸੇ ਕੂੜਾ ਖਿੰਡਿਆ ਹੋਇਆ। ਸਵੀਪਰਸ ਨਾਲ ਗੱਲ ਕਰੀਦੀ, ਉਹ ਕਹਿੰਦੇ ਸਾਨੂੰ ਕੋਈ ਪੁਆਇੰਟ ਦੱਸਣ ਅਤੇ ਅਸੀਂ ਉੱਥੇ ਕੂੜਾ ਸੁੱਟ ਦਿਆਂਗੇ। ਪਰ ਜੇ ਪ੍ਰਧਾਨ ਨੂੰ ਕਹਿੰਦੇ, ਉਹ ਕਹਿੰਦੇ ਇਹ ਨਹੀਂ ਸਾਡੇ ਆਖੇ ਲੱਗਦੇ। ਜੇ ਐਮ ਸੀ ਹੈ ਉਹਨਾਂ ਨੂੰ ਕਹਿੰਦੇ, ਕਹਿੰਦੇ ਪ੍ਰਧਾਨ ਨਹੀਂ ਆਖੇ ਲੱਗਦਾ। ਇਹ ਇੱਕ ਤਮਾਸ਼ਾ ਬਣਾਇਆ ਹੋਇਆ, ਜਿਵੇਂ ਬਾਂਦਰ ਕਿੱਲਾ ਹੁੰਦਾ ਨਾ, ਇਸ ਤਰ੍ਹਾਂ ਇੱਕ ਦੂਜੇ ਦੇ ਜੁੱਤੀਆਂ ਮਾਰ ਮਾਰ ਕੇ ਆਪਦਾ ਸਮਾਂ ਲੰਘਾਉਂਦੇ ਆ। ਬਹੁਤ ਸ਼ਰਮ ਵਾਲੀ ਗੱਲ ਹੈ।
ਠੀਕ। ਤੇ ਕਿਉਂ ਨਹੀਂ ਕੋਈ ਸੁਣਵਾਈ ਹੋ ਰਹੀ ਨਗਰ ਕੌਂਸਲ ਵੱਲੋਂ?
ਇਹ ਮੁੱਦਾ ਤਾਂ ਪੂਰੀ ਦੁਨੀਆ ਚਰਚਿਤ ਹੋ ਗਿਆ ਕਿ ਜਗਰਾਉਂ ਇਲਾਕੇ ਦੀ ਜਿਹੜੀ ਡਿਸਪੋਜ਼ਲ ਰੋਡ ਹੈ, ਜਿੱਥੋਂ ਕਿ ਸ਼ਹਿਰ ਦਾ ਲਗਭਗ ਸਾਰਾ ਟ੍ਰੈਫਿਕ ਮੂਵ ਕਰਦਾ ਹੈ, ਇਹਦੇ ਆਲੇ ਦੁਆਲੇ ਵੀ ਕਿੰਨੀਆਂ ਕਲੋਨੀਆਂ ਨੇ, ਚਾਰ ਪੰਜ ਸਕੂਲ ਨੇ, ਇੱਕ ਚਾਰ ਪੰਜ ਧਾਰਮਿਕ ਸਥਾਨ ਨੇ, ਇਹਦੇ ਨਾਲ ਇੱਕ ਵੱਡੀ ਗਊਸ਼ਾਲਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਦੇ ਨਾਲ ਹੀ ਸਾਡਾ ਅਗਵਾੜ ਖਵਾਜਾ ਬਾਜੂ ਲੱਗਦਾ ਹੈ, ਜਿਹਦੇ ਲੋਕਾਂ ਵੱਲੋਂ ਇਹ ਉੱਦਮ ਕੀਤਾ ਗਿਆ ਕਿਉਂਕਿ ਸਾਰਾ ਸ਼ਹਿਰ ਲਗਭਗ ਸੁੱਤਾ ਪਿਆ ਸੀ। ਸਰਪੰਚ ਬਲਜਿੰਦਰ ਸਿੰਘ ਹੈ ਇਸ ਅਗਵਾੜ ਦੇ ਸਰਪੰਚ ਨੇ, ਇਹਨਾਂ ਨੇ ਉੱਤਾ ਚੱਕਿਆ ਔਰ ਇੱਥੇ ਲਗਾਤਾਰ ਅੱਜ ਵੀਹਵਾਂ ਦਿਨ ਹੈ, ਦਿਨ ਰਾਤ ਦਾ ਧਰਨਾ ਚੱਲ ਰਿਹਾ। ਉਹ ਇਸ ਕਰਕੇ ਚੱਲ ਰਿਹਾ ਕਿ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਹੈ ਜਿਹੜੇ, ਉਹ ਨਗਰ ਕੌਂਸਲ ਦੀ ਨਲਾਇਕੀ ਕਰਕੇ ਕਾਫੀ ਥਾਵਾਂ ਤੋਂ ਖਤਮ ਕਰ ਦਿੱਤੇ ਗਏ। ਲੋਕਾਂ ਨੇ ਗੰਦ ਤੋਂ ਬਚਾਅ ਦੇ ਲਈ ਰੋਸ ਪ੍ਰਗਟ ਕਰਕੇ ਉਹ ਬੰਦ ਕਰਵਾ ਦਿੱਤੇ, ਜਿਵੇਂ ਝਾਂਸੀ ਚੌਂਕ ਦੇ ਵਿੱਚ ਸੀ, ਜਿਵੇਂ ਪੰਜ ਨੰਬਰ ਚੁੰਗੀ ਕੋਲੇ ਸੀ। ਇਸੇ ਕਿਸਮ ਦੇ ਨਾਲ ਇੱਥੇ ਸਾਰਾ ਸ਼ਹਿਰ ਦਾ ਲਗਭਗ ਅੱਧੇ ਸ਼ਹਿਰ ਦਾ ਕੂੜਾ ਇੱਥੇ ਡਿਸਪੋਜ਼ਲ ਰੋਡ 'ਤੇ ਆ ਕੇ ਡਿੱਗਦਾ ਸੀ, ਜਿੱਥੋਂ ਦਾਣਾ ਮੰਡੀ ਨੂੰ, ਅਨਾਜ ਮੰਡੀ ਨੂੰ ਔਰ ਪੂਰੇ ਵਪਾਰਕ ਕੇਂਦਰਾਂ ਨੂੰ, ਨਹਿਰੂ ਮਾਰਕੀਟ ਵਗੈਰਾ ਨੂੰ।
ਹੁਣ ਵੀਹ ਦਿਨ ਹੋ ਚਲੇ, ਕੋਈ ਸੁਣਵਾਈ ਨਹੀਂ ਹੋ ਰਹੀ ਪੂਰਾ।
ਵੀਹ ਦਿਨ ਤੋਂ ਅਸੀਂ ਲਗਾਤਾਰ ਇਹ ਮਜ਼ਦੂਰ, ਸਾਡੀਆਂ ਬੀਬੀਆਂ ਭੈਣਾਂ, ਇਹ ਇਹਨਾਂ ਮਹੱਲਿਆਂ ਦੇ ਔਰ ਖਾਸ ਤੌਰ 'ਤੇ ਅਗਵਾੜ ਦੇ ਜਿਹੜੇ ਲੋਕ ਆ ਧਰਨਾ ਦੇ ਰਹੇ ਆ। ਸ਼ੁਰੂ 'ਚ ਸਾਡੇ ਇਸ ਧਰਨੇ ਦੇ ਦਬਾਅ ਨਾਲ ਕੋਈ ਕੰਮ ਸ਼ੁਰੂ ਹੋਇਆ ਸੀ, ਕਿਉਂਕਿ ਇਸ ਕੂੜੇ ਨੂੰ ਚੱਕਣ ਦਾ ਕੰਮ ਕਿਸੇ ਠੇਕੇਦਾਰ ਨੂੰ ਦਿੱਤਾ ਹੋਇਆ, ਨਿੱਜੀ ਠੇਕੇਦਾਰ ਨੂੰ। ਉਹ ਕਦੇ ਇੱਕ ਟਰਾਲੀ ਭੇਜਦਾ, ਕਦੇ ਦੋ ਟਰਾਲੀ ਭੇਜਦਾ, ਉਹਨੂੰ ਪੈਸੇ ਦੀ ਪੇਮੈਂਟ ਨਹੀਂ ਹੁੰਦੀ, ਉਹ ਕੰਮ ਰੋਕ ਲੈਂਦਾ। ਔਰ ਨਗਰ ਕੌਂਸਲ ਦੇ ਅੰਦਰ ਤਿੰਨ ਈਓ ਹੈ ਜਿਹੜੇ ਪਿਛਲੇ ਇੱਕ ਮਹੀਨੇ ਦੇ ਵਿੱਚ ਬਦਲੇ ਜਾ ਚੁੱਕੇ ਹੈ।
ਹੁਣ ਕੀ ਮੰਗ ਹੈ ਆਪਣੀ?
ਨਗਰ ਕੌਂਸਲ ਦਾ ਪ੍ਰਧਾਨ ਹੈ ਜਿਹੜਾ, ਉਹ ਲਾਹ ਦਿੱਤਾ ਗਿਆ ਹੈ। ਠੀਕ ਹੈ, ਅਸੀਂ ਇਹ ਮੰਗ ਕਰਨ ਲਈ ਅੱਜ ਨਗਰ ਕੌਂਸਲ ਦਫ਼ਤਰ ਜਾ ਰਹੇ ਹਾਂ, ਇਕੱਠੇ ਹੋ ਕੇ ਸਿਆਪਾ ਕਰਨ ਜਾ ਰਹੇ ਹਾਂ ਨਗਰ ਕੌਂਸਲ ਦਾ ਕਿ ਇਸ ਲਾਵਾਰਸ ਨਗਰ ਕੌਂਸਲ ਦਾ ਜੇ ਕੋਈ ਵਾਲੀ ਵਾਰਸ ਨਹੀਂ ਹੈ ਤਾਂ ਅਸੀਂ ਐਸਡੀਐਮ ਜਗਰਾਉਂ ਤੋਂ, ਡੀਸੀ ਲੁਧਿਆਣਾ ਤੋਂ ਇਹ ਮੰਗ ਕਰਾਂਗੇ ਕਿ ਸ਼ਹਿਰ ਦਾ ਡਿਸਪੋਜ਼ਲ ਰੋਡ ਹੀ ਨਹੀਂ ਇਕੱਲਾ ਕੂੜੇ ਦਾ ਘਰ ਬਣਿਆ, ਨਰਕ ਦਾ ਘਰ ਬਣਿਆ। ਸਾਡੇ ਸੂਗਾ ਰੋਡ, ਡਾਕਟਰ ਹਰੀ ਸਿੰਘ ਰੋਡ ਹੈ, ਅ, ਸਾਇੰਸ ਕਾਲਜ ਦੇ ਜਿਹੜਾ ਸਾਡੇ ਐ ਕਹਿ ਲਓ ਵੀ ਨਾਰਦਰਨ ਇੰਡੀਆ ਦਾ ਸਭ ਤੋਂ ਵੱਡਾ ਕਾਲਜ ਹੈ, ਉਹਦੇ ਐਂਟਰੀ ਗੇਟ ਦੇ ਉੱਤੇ ਕੂੜੇ ਦਾ ਪਹਾੜ ਲੱਗਿਆ। ਸ਼ਹਿਰ ਦੇ ਸਾਰੇ ਮਹੱਲੇ ਜਿਹੜੇ ਕੂੜੇ ਨਾਲ ਭਰੇ ਪਏ ਹੈ, ਅ, ਕਿਉਂਕਿ ਸ਼ਹਿਰ ਦੀ ਸਫਾਈ ਜਿਹੜੀ ਨਹੀਂ ਹੋ ਰਹੀ, ਇਸ ਕੂੜੇ ਦੇ ਢੇਰ ਨੂੰ ਚੁਕਾਉਣ ਦੇ ਲਈ, ਇਸ ਤੋਂ ਨਿਜਾਤ ਪਾਉਣ ਦੇ ਲਈ ਇਹ ਜਿਹੜਾ ਅ, ਰੋਸ ਪ੍ਰਦਰਸ਼ਨ ਚੱਲ ਰਿਹਾ ਹੈ।
ਸ਼ਹਿਰ ਦੀ ਸਫਾਈ ਹੋਣੀ ਚਾਹੀਦੀ।
ਅੱਜ ਅਸੀਂ ਸਾਰੇ ਲੋਕ ਮੁਜ਼ਾਹਰਾ ਲੈ ਕੇ ਨਗਰ ਕੌਂਸਲ ਮੂਹਰੇ ਧਰਨੇ ਤੇ ਬੈਠਾਂਗੇ। ਜੇ ਮਸਲਾ ਨਾ ਹੱਲ ਹੋਇਆ ਤਾਂ ਅਗਲੀ ਕੋਈ ਠੋਸ ਤੇ ਤਕੜੀ ਰਣਨੀਤੀ ਹੈ ਜਿਹੜੀ ਉਹ ਉਲੀਕਾਂਗੇ।